ਫਤੇਗੜ ਸਾਹੀ ਪੁਲਿਸ ਵੱਲੋਂ ਚੋਰੀ ਗਿਰੋਹ ਦੇ ਤਿੰਨ ਅਜਿਹੇ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਜੋ ਮੋਟਰਸਾਈਕਲ ਚੋਰੀ ਕਰ ਅੱਗੇ ਵੇਚਦੇ ਸਨ ਇਨ੍ਹਾਂ ਵਿੱਚ ਦੋ ਕਾਲਜ ਦੇ ਵਿਦਿਆਰਥੀ ਵੀ ਸ਼ਾਮਲ ਹਨ ਇਸ ਗਿਰੋਹ ਦਾ ਇੱਕ ਮੈਂਬਰ ਚੋਰੀ ਦੇ ਮਾਮਲੇ ਵਿੱਚ ਪਹਿਲਾਂ ਹੀ ਜੇਲ੍ਹ ਵਿੱਚ ਹੈ ਇਹ ਗਿਰੋਹ ਗੁਰਦੁਆਰਾ ਸਾਹਿਬ ਦੇ ਨੇੜੇ ਤੋਂ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚ ਦਿੰਦੇ ਹਨ ਇਨ੍ਹਾਂ ਤੋਂ ਚੋਰੀ ਦੇ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਗਏ ਅੱਗੇਰ ਸਾਹਿਬ ਤੇ ਗੁਰਦੁਆਰਾ ਜੋਤਿਸ਼ ਸਿੰਘ ਸਾਹਿਬ ਧਾਰਮਿਕ ਸਥਾਨਾਂ ਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਦੇ ਸੀ ਤੇ ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਖਰੀਦ ਲੈਂਦੇ ਸੀ ਤੇ ਉਹਨੂੰ ਅੱਗੇ ਮਹਿੰਗੇ ਰੇਟ ਤੇ ਵੇਚਦੇ ਸੀ ਜਿਸ ਦੇ ਵਿੱਚ ਜਸਬੀਰ ਸਿੰਘ ਉਰਫ ਜਾਨੇ ਉੱਤਾ ਦਰਸ਼ਨ ਸਿੰਘ ਵਾਸੀ ਆਲੂਆ ਤੇ ਕਮਲਪ੍ਰੀਤ ਸਿਰਫ ਸਿੰਘ ਉਰਫ ਬਾਵਾ ਉਰਫ ਸੁਮਨ ਇਹ ਲੇਟ ਨਰਿੰਦਰ ਸਿੰਘ ਇਹ ਇਹ ਮਲੇਰ ਕੋਟਲੀ ਦੇ ਆ ਜਿਹੜੇ ਸਟੂਡੈਂਟ ਨੇ ಎಸ್ ਬਾਬਾ ਬੰਦਾ ਸਿੰਘ ਬਹਾਦਰ ਇੰਜੀਨ ਕਾਲਜ ਫਰਦੇਸੀ ਇਹ ਮੋਟਰਸਾਈਕਲ ਇਹਨਾਂ ਨੇ ਚੋਰੀ ਦੇ ਖਰੀਦ ਲਿਆ ਸੀ ਤੇ ਅੱਗੇ ਵੇਚ ਦਿੰਦੇ ਸੀ ਇਸ ਤੋਂ ਇਲਾਵਾ ਇਹਨਾਂ ਦੇ ਗਿਰੋਹ ਦੇ ਵਿੱਚ ਇੱਕ ਜਗਜੀਤ ਸਿੰਘ ਪੁੱਤਰ ਬਹਾਦਰ ਸਿੰਘ ਪਾਸੇ ਬਰੋਂਗਾ ਥਾਣਾ ਮੋ ਇਹ ਕੋਰ ਜਸਰਾ ਕਲੋਨੀ ਦੇ ਰਹਿਣਾ ਜਸਰਾ ਕਲੋਨੀ ਗੋਬਿੰਦਗੜ ਦੇ ਵਿੱਚ ਰਹਿਣਾ ਇਹ ਮੋਟਰਸਾਈਕਲ ਖਰੀਦਦਾ ਸੀ ਤੇ ਅੱਗੇ ਖਰੀਦ ਕੇ ਅੱਗੇ ਵੇਚ ਦੇ ਦਿੰਦਾ ਸੀ ਇੱਧਰ ਚ ਪਹਿਲਾਂ ਵੀ 2-3 ਮੁਕੱਦਮੇ ਐ ਐਮਪੀਐਸ ਦੇ ਜਾਂ ਜਨੇ ਇਹ ਚੋਰੀ ਦੇ ਮੁਕੱਦਮੇ ਇਹਦੇ ਸੇ ਜੱਦਦੇ ਨੇ ਇਹਨਾਂ ਨੂੰ ਮੁਖਬਰੀ ਤੇ ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਮੋਟਰਸਾਈਕਲ ਬਰਾਮਦ ਹੋਣ ਦੀ ਉਮੀਦ ਆ ਪਰ ਇਹਨਾਂ ਨੂੰ 3 ਦਿਨ ਅਦਾ ਪੁਲਿਸ ਈਮਾਨ ਜਿਹੜਾ ਜਸਵਿੰਦਰ ਸਿੰਘ ਤੇ ਕਮਲ ਪੀ ਸਿੰਘ ਦਾ ਨਾਮ ਦਾ ਹਾਸਲ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਸ਼ੁਮਾਰ ਨੂੰ ਆ ਸਪਾਰਾ ਤਾਰੀਖ ਨੂੰ ਇਸ ਕੀਤਾ ਜਾਵੇਗਾ ਇਹ ਜਾਂਚ ਚੱਲ ਰਹੀ ਹੈ ਤੇ ਜਗਜੀਤ ਸਿੰਘ ਜਿਹੜਾ ਗੁਬਿੰਦਗਰ ਹਾਂਗਾ ਉਹਨਾਂ ਦਾ 14 ਦਿਨਾਂ ਦਾ ਜੁਡੀਸ਼ੀਅਲ ਰਿਮਾਨਡ ਦਾ ਸੌਮੇ ਦਿੱਤਾ ਜਿਨ੍ਹਾਂ ਨੂੰ ਨਾਂਬਾ ਜੇਲ ਬੰਦ ਅੱਜ ਕਰਾਇਆ ਜਾਵੇਗਾ ਕਿੰਨੇ ਮੋਟਰਸਾਈਕਲ ਰਿਕਵਰ ਹੋਏ ਮੋਟਰਸਾਈਕਲ ਟੋਟਲ 3 ਨਿਕਲ ਬਗਾ ਹੋਏ ਨੇ